ਮਾਨ ਸਾਹਿਬ, ਕਿਸ ਤਰ੍ਹਾਂ ਲੱਗਦਾ ਹੈ ਵੀ ਪੰਜਾਬ ਦੇ ਆਪਣਾ ਕਬੱਡੀ ਕੱਪ ਹੋ ਰਹੇ ਨੇ ਪੰਜਾਬ ਦੇ ਵਿੱਚ, ਨਾਭੇ ਦੇ ਵਿੱਚ ਕਬੱਡੀ ਕੱਪ ਹੈ, ਇਸ ਟਾਈਮ ਜੱਸੀ ਸੋਹੀਆਂ ਜੀ ਕਬੱਡੀ ਕੱਪ ਕਰਾ ਰਹੇ ਨੇ, ਕਿਸ ਤਰ੍ਹਾਂ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਦੇ ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ ਮੇਨ?
ਤੇ ਅੱਜ ਦੇ ਯੂਥ ਨੂੰ ਇਹੀ ਸੁਨੇਹਾ ਹੈਗਾ ਸਾਰੇ ਪੰਜਾਬ ਦੇ ਨੂੰ, ਤੇ ਸੀਐਮ ਸਾਹਿਬ ਵੱਲੋਂ ਵੀ ਪਿੱਛੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂਆਤ ਕੀਤੀ ਹੈਗੀ।
ਠੀਕ ਹੈ ਜੀ।
ਤਾਂ ਕਿ ਪੰਜਾਬ ਦੇ ਲੋਕ, ਜਿਹੜੇ ਨੌਜਵਾਨ ਮੁੰਡੇ, ਉਹ ਖੇਡਾਂ ਵੱਲ ਉਤਸ਼ਾਹਿਤ ਹੋਣ ਤੇ ਨਸ਼ੇ ਦਾ ਜੋ ਦੌਰ ਚੱਲ ਰਿਹਾ ਪੰਜਾਬ 'ਚ, ਉਹ ਖਤਮ ਹੋਵੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਬੱਚੇ ਸ਼ੁਰੂ 'ਚੋਂ ਨਰਸਰੀ 'ਚੋਂ ਤਿਆਰ ਹੋਣ, ਖੇਡਾਂ ਵੱਲ ਧਿਆਨ ਦੇਣ।
ਖੇਡਾਂ ਵੱਲ ਧਿਆਨ ਦੇਣ।
ਤੇ ਤਾਂ ਕਿ ਨੌਜਵਾਨ ਸਾਡਾ ਨਸ਼ੇ ਤੋਂ ਦੂਰ ਰਹੇ।
ਠੀਕ ਹੈ ਜੀ।
ਤੇ ਖੇਡਾਂ ਜਿੰਨਾ ਖੇਡਾਂ ਪ੍ਰਫੁੱਲਤ ਹੋਣਗੀਆਂ ਪੰਜਾਬ 'ਚ, ਖੇਡਾਂ ਅੱਗੇ ਆਉਣਗੀਆਂ, ਬੱਚੇ ਧਿਆਨ ਉੱਧਰ ਉਹਨਾਂ ਦਾ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਚੀਜ਼ ਨੂੰ ਦੇਖਦੇ ਹੋਏ ਅਸੀਂ ਜੱਸੀ ਸੋਹੀਆਂ ਜੀ ਨੇ ਨਾਭੇ ਵਿਖੇ ਇੱਕ ਕਬੱਡੀ ਕੱਪ ਕਰਵਾਇਆ ਹੈਗਾ।
ਠੀਕ ਹੈ ਜੀ।
ਇਹਦਾ ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹੈਗੇ।
ਠੀਕ ਹੈ ਜੀ।
ਉਹਨਾਂ ਦੇ ਹੌਸਲਾ ਅਫਜ਼ਾਈ ਕਰਨ ਲਈ ਅਸੀਂ ਇੱਥੇ ਪਹੁੰਚੇ ਸੀਗੇ।
ਠੀਕ ਹੈ ਜੀ।
ਤੇ ਸਾਨੂੰ ਬਹੁਤ ਵਧੀਆ ਵਧੀਆ ਲੱਗਿਆ, ਇੱਥੇ ਲੋਕ ਵੱਡੀਆਂ ਵੱਡੀਆਂ ਟੀਮਾਂ ਆ ਕੇ ਇੱਥੇ ਖੇਡ ਰਹੀਆਂ ਨੇ।
ਠੀਕ ਹੈ ਜੀ।
ਤੇ ਭਾਰੀ ਇਕੱਠ ਦੇ ਇਸ ਟੂਰਨਾਮੈਂਟ ਨੂੰ ਦੇਖਣ ਲਈ ਪਹੁੰਚੇਗਾ। ਇਸ ਤੋਂ ਇਹ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਸੀਐਮ ਸਾਹਿਬ ਦਾ, ਉਹ ਉਸਨੂੰ ਪੂਰਾ ਕਰਨ ਦੇ ਵਿੱਚ ਸਾਰੇ ਲੋਕ ਯੋਗਦਾਨ ਕਰ ਰਹੇ ਨੇ।
ਠੀਕ ਹੈ। ਹਾਂਜੀ। ਠੀਕ ਹੈ।
ਕਲੱਬ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦੇ ਅਸੀਂ।
ਠੀਕ ਹੈ ਜੀ। ਹਾਂ, ਇੱਕ ਸ਼ੋਰਟ ਛੋਟਾ।